ਦੇਵਗੰਧਾਰੀ ਮਹੱਲਾ ਪੰਜਵਾਂ। ਮਾਈ ਪ੍ਰਭ ਕੇ ਚਰਨ ਨਿਹਾਰੋ, ਕਰਹੁ ਅਨੁਗ੍ਰਹੁ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਮਾਈ ਪ੍ਰਭ ਕੇ ਚਰਨ ਨਿਹਾਰੋ, ਅਰਥਾਤ ਕਿ ਹੇ ਮੇਰੀ ਮਾਈ ਅਥਵਾ ਹੇ ਭਾਈ, ਪ੍ਰਭ ਕੇ ਚਰਨ ਨਿਹਾਰੋ, ਅਰਥਾਤ ਕਿ ਅਸੀਂ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਦੇ, ਪ੍ਰਭੂ ਜੀ ਦੇ, ਸੁਆਮੀ ਜੀ ਦੇ ਚਰਨਾਂ ਨੂੰ ਨਿਹਾਰਨਾ ਕਰਦੇ ਹਾਂ, ਤੱਕਣਾ ਕਰਦੇ ਹਾਂ, ਭਾਵ ਕਿ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਨਾ ਕਰਦੇ ਹਾਂ। ਔਰ ਕਿਹੜੀਆਂ ਬੇਨਤੀਆਂ ਕਰਦੇ ਹਾਂ? ਮਹਾਰਾਜ ਕਹਿੰਦੇ, ਕਰਹੁ ਅਨੁਗ੍ਰਹੁ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਕਰਹੁ ਅਨੁਗ੍ਰਹੁ ਸੁਆਮੀ ਮੇਰੇ, ਅਰਥਾਤ ਕਿ ਹੇ ਮੇਰੇ ਮਾਲਕ ਜੀ, ਮੇਰੇ ਸੁਆਮੀ ਜੀ, ਸਾਡੇ ਤੇ ਐਸੀ ਕਿਰਪਾ ਕਰੋ, ਅਨੁਗ੍ਰਹ ਕਰੋ ਕਿ ਮਨ ਤੇ ਕਬਹੁ ਨਾ ਡਾਰੋ, ਅਰਥਾਤ ਕਿ ਤੁਸੀਂ ਸਾਨੂੰ ਆਪਣੇ ਮਨ ਤੋਂ ਕਦੇ ਵੀ ਦੂਰ ਨਾ ਕਰੋ, ਜਾਂ ਫਿਰ ਐਸੀ ਕਿਰਪਾ ਕਰੋ ਕਿ ਅਸੀਂ ਤੁਹਾਨੂੰ ਕਦੇ ਵੀ ਆਪਣੇ ਮਨ ਤੋਂ ਭੁਲਾਈਏ ਨਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਧੁ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹ ਸੁਖ ਧਾਰੋ। ਸਾਧੁ ਧੂਰ ਲਾਈ ਮੁਖ ਮਸਤਕ, ਅਰਥਾਤ ਕਿ ਸਾਧ ਸਤਿਗੁਰੂ ਦੇ ਚਰਨਾਂ ਦੀ ਧੂੜ ਲੈ ਕੇ ਅਸੀਂ ਆਪਣੇ ਮੁਖ ਮਸਤਕ ਅਥਵਾ ਮੂੰਹ ਮੱਥੇ ਦੇ ਉੱਤੇ ਲਾਉਣੀ ਕੀਤੀ ਹੈ, ਮਲਣੀ ਕੀਤੀ ਹੈ। ਔਰ ਮਹਾਰਾਜ ਕਹਿੰਦੇ, ਕਾਮ ਕ੍ਰੋਧ ਬਿਖ ਜਾਰੋ, ਕਾਮ ਅਥਵਾ ਕ੍ਰੋਧ ਰੂਪੀ ਬਿਖ ਭਾਵ ਜ਼ਹਿਰ ਨੂੰ ਜਾਰਨਾ ਕੀਤਾ ਹੈ, ਲੂਹਣਾ ਕੀਤਾ ਹੈ, ਸਾੜਨਾ ਕੀਤਾ ਹੈ। ਮਹਾਰਾਜ ਕਹਿੰਦੇ, ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹ ਸੁਖ ਧਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਅਰਥਾਤ ਕਿ ਸਾਰੀ ਦੁਨੀਆ ਦੇ ਨਾਲੋਂ ਨੀਚ ਅਥਵਾ ਨੀਵੇਂ ਅਸੀਂ ਆਪਣੇ ਆਪ ਨੂੰ ਕਰਕੇ ਮੰਨਿਆ ਹੈ। ਔਰ ਮਨ ਮਹਿ ਇਹ ਸੁਖ ਧਾਰੋ, ਅਰਥਾਤ ਕਿ ਅਸੀਂ ਆਪਣੇ ਮਨ ਦੇ ਵਿੱਚ ਕੇਵਲ ਇਹੀ ਸੁਖ ਧਾਰਨ ਕਰਦੇ ਹਾਂ ਕਿ ਆਪਣੇ ਆਪ ਨੂੰ ਸਾਰੀ ਦੁਨੀਆ ਨਾਲੋਂ ਨੀਵੇਂ ਗਿਣਦੇ ਹਾਂ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਗੁਣ ਗਾਵਹਿ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ।
ਗੁਣ ਗਾਵਹਿ ਠਾਕੁਰ ਅਬਿਨਾਸੀ, ਹੇ ਨਾਸ਼ ਤੋਂ ਰਹਿਤ ਠਾਕੁਰ ਅਰਥਾਤ ਸੁਆਮੀ ਜੀ, ਅਸੀਂ ਤੁਹਾਡੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਕਲਮਲ ਸਗਲੇ ਝਾਰਉ, ਅਰਥਾਤ ਕਿ ਤੁਸੀਂ ਸਾਡੇ ਸਾਰੇ ਕਲਮਲ ਅਰਥਾਤ ਪਾਪਾਂ ਨੂੰ ਸਾਡੇ ਮਨ ਦੇ ਨਾਲੋਂ ਝਾੜ ਦੇਵੋ, ਦੂਰ ਕਰ ਦੇਵੋ। ਮਹਾਰਾਜ ਕਹਿੰਦੇ, ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਧਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੀ ਝੋਲੀ ਦੇ ਵਿੱਚ ਨਾਮ ਦੇ ਨਿਧਾਨ, ਨਾਮ ਦੇ ਖਜ਼ਾਨੇ ਦਾਨ ਦੇ ਰੂਪ ਦੇ ਵਿੱਚ ਪਾਉਣੇ ਕਰੋ। ਮਹਾਰਾਜ ਕਹਿੰਦੇ, ਕੰਠ ਲਾਇ ਉਰ ਧਾਰੋ, ਅਰਥਾਤ ਕਿ ਅਸੀਂ ਨਾਮ ਦੇ ਖਜ਼ਾਨਿਆਂ ਨੂੰ ਕੰਠ ਦੇ ਨਾਲ, ਗਲ ਦੇ ਨਾਲ ਲਾ ਕੇ ਰੱਖਣਾ ਕਰੀਏ ਔਰ ਉਰ ਦੇ ਵਿੱਚ ਧਾਰਨ ਕਰਕੇ ਰੱਖੀਏ, ਹਿਰਦੇ ਦੇ ਵਿੱਚ ਟਿਕਾ ਕੇ ਰੱਖੀਏ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਪ੍ਰਭ ਜੀਉ ਪੇਖਉ ਦਰਸ ਤੁਮਾਰਾ, ਸੁੰਦਰ ਧਿਆਨ ਧਾਰ ਦਿਨ ਰੈਨੀ ਜੀਅ ਪ੍ਰਾਨ ਤੇ ਪਿਆਰਾ। ਰਹਾਉ। ਪ੍ਰਭ ਜੀਉ ਪੇਖਉ ਦਰਸ ਤੁਮਾਰਾ, ਅਰਥਾਤ ਕਿ ਪ੍ਰਭੂ ਜੀ, ਹੇ ਸੁਆਮੀ ਜੀਓ, ਪੇਖਉ ਦਰਸ ਤੁਮਾਰਾ, ਅਰਥਾਤ ਕਿ ਅਸੀਂ ਤੁਹਾਡਾ ਦਰਸ਼ਨ ਦੇਖਣਾ ਕਰਦੇ ਹਾਂ। ਮਹਾਰਾਜ ਕਹਿੰਦੇ, ਸੁੰਦਰ ਧਿਆਨ ਧਾਰ ਦਿਨ ਰੈਨੀ ਜੀਅ ਪ੍ਰਾਨ ਤੇ ਪਿਆਰਾ। ਸੁੰਦਰ ਧਿਆਨ ਧਾਰ ਦਿਨ ਰੈਨੀ, ਮਹਾਰਾਜ ਕਹਿੰਦੇ ਉਸ ਸੁੰਦਰ ਪਰਮੇਸ਼ਰ ਜੀ ਦਾ ਧਿਆਨ ਧਰਨਾ ਕਰਦੇ ਹਾਂ ਦਿਨ ਰਾਤ। ਕਿਹੜੇ ਪਰਮੇਸ਼ਰ ਜੀ ਦਾ? ਕਹਿੰਦੇ ਜੀਅ ਪ੍ਰਾਨ ਤੇ ਪਿਆਰਾ, ਅਰਥਾਤ ਕਿ ਜਿਹੜਾ ਸਾਨੂੰ ਜੀ ਤੋਂ, ਰੂਹ ਤੋਂ ਅਤੇ ਪ੍ਰਾਣਾਂ ਤੋਂ ਪਿਆਰਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਾਸਤਰ ਵੇਦ ਪੁਰਾਨ ਅਵਿਲੋਕੇ ਸਿਮਰਿਤ ਤਤ ਵਿਚਾਰਾ। ਦੀਨਾ ਨਾਥ ਪ੍ਰਾਨ ਪਤ ਪੂਰਨ ਭਵਜਲ ਉਧਰਨ ਹਾਰਾ। ਸਾਸਤਰ ਵੇਦ ਪੁਰਾਨ ਅਵਿਲੋਕੇ, ਅਰਥਾਤ ਕਿ ਜਿੰਨੇ ਵੀ ਸਨਾਤਨੀ ਧਰਮ ਗ੍ਰੰਥ ਹਨ, ਚਾਹੇ 6 ਸ਼ਾਸਤਰ ਹਨ, 4 ਵੇਦ, 18 ਪੁਰਾਣ ਹਨ, ਸਾਰੇ ਅਵਿਲੋਕੇ ਅਰਥਾਤ ਅਸੀਂ ਵੇਖੇ ਜਾਂ ਵਿਚਾਰੇ ਜਾਂ ਘੋਖੇ ਹਨ। ਔਰ ਮਹਾਰਾਜ ਕਹਿੰਦੇ ਸਿਮਰਿਤ ਤਤ ਵਿਚਾਰਾ, ਅਰਥਾਤ ਕਿ 27 ਸਿਮਰਤੀਆਂ ਦੇ ਵਿੱਚੋਂ ਵੀ ਅਸੀਂ ਇਸੇ ਤੱਤ ਦੀ ਵਿਚਾਰ ਕੀਤੀ ਹੈ, ਇਹੀ ਗੱਲ ਸਮਝੀ ਹੈ ਕਿ ਮਹਾਰਾਜ ਕਹਿੰਦੇ ਦੀਨਾ ਨਾਥ ਪ੍ਰਾਨ ਪਤ ਪੂਰਨ ਭਵਜਲ ਉਧਰਨ ਹਾਰਾ।
ਉਹ ਜਿਹੜਾ ਦੀਨਾਂ ਦਾ ਨਾਥ, ਗਰੀਬਾਂ ਦਾ ਖਸਮ ਹੈ, ਜਿਹੜਾ ਪ੍ਰਾਣਾਂ ਦਾ ਪਤੀ ਹੈ, ਪੂਰਨ ਪਰਮੇਸ਼ਰ ਹੈ ਜਿਹੜਾ, ਉਹੀ ਮਹਾਰਾਜ ਕਹਿੰਦੇ ਭਵਜਲ ਉਧਰਨਹਾਰਾ, ਅਰਥਾਤ ਕਿ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਉਧਾਰਨ ਦੇ ਸਮਰੱਥ ਹੈ, ਪਾਰ ਉਤਾਰਾ ਕਰਨੇ ਦੇ ਸਮਰੱਥ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਆਦਿ ਜੁਗਾਦਿ ਭਗਤ ਜਨ ਸੇਵਕ ਤਾ ਕੀ ਬਿਖੈ ਅਧਾਰਾ। ਤਿਨ ਜਨ ਕੀ ਧੂਰ ਬਾਛੈ ਨਿਤ ਨਾਨਕ ਪਰਮੇਸ਼ਰ ਦੇਵਨਹਾਰਾ। ਆਦਿ ਜੁਗਾਦਿ ਭਗਤ ਜਨ ਸੇਵਕ, ਮੁੱਢ ਕਦੀਮ ਤੋਂ ਜਿੰਨੇ ਵੀ ਪਾਤਸ਼ਾਹ ਦੇ ਭਗਤ ਜਨ ਹਨ ਅਥਵਾ ਸੇਵਕ ਹਨ, ਤਾ ਕੀ ਬਿਖੈ ਅਧਾਰਾ, ਅਰਥਾਤ ਕਿ ਹੇ ਵਾਹਿਗੁਰੂ ਜੀ, ਉਹਨਾਂ ਨੇ ਕੇਵਲ ਤੇ ਕੇਵਲ ਵਿਸ਼ੇ ਵਿਕਾਰਾਂ ਦੇ ਵਿੱਚ ਇੱਕ ਤੁਹਾਡੀ ਹੀ ਓਟ ਤੱਕੀ ਹੈ, ਜਾਂ ਫਿਰ ਤਾ ਕੀ ਬਿਖੈ ਅਧਾਰਾ, ਅਰਥਾਤ ਕਿ ਉਹਨਾਂ ਨੂੰ ਕੇਵਲ ਇੱਕ ਤੁਹਾਡਾ ਹੀ ਓਟ ਆਸਰਾ ਹੈ। ਕਹਿੰਦੇ, ਤਿਨ ਜਨ ਕੀ ਧੂਰ ਬਾਛੈ ਨਿਤ ਨਾਨਕ ਪਰਮੇਸ਼ਰ ਦੇਵਨਹਾਰਾ। ਤਿਨ ਜਨ ਕੀ ਧੂਰ ਬਾਛੈ ਨਿਤ ਨਾਨਕ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਨਿਤ ਹੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਦੀ ਧੂੜ ਲੋੜਦੇ ਹਾਂ। ਔਰ ਮਹਾਰਾਜ ਕਹਿੰਦੇ, ਪਰਮੇਸ਼ਰ ਦੇਵਨਹਾਰਾ, ਅਰਥਾਤ ਕਿ ਉਹ ਪਾਰਬ੍ਰਹਮ ਪਰਮੇਸ਼ਰ ਜੀ ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਸਾਨੂੰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਦੀ ਧੂੜ ਦੇਣ ਦੇ ਸਮਰੱਥ ਹਨ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕਉ ਉਪਜੀ, ਛੋਡ ਨ ਕਤਹੂ ਜਾਤਾ। ਰਹਾਉ। ਤੇਰਾ ਜਨ ਰਾਮ ਰਸਾਇਣ ਮਾਤਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਜਨ ਅਥਵਾ ਤੁਹਾਡਾ ਦਾਸ, ਸੇਵਕ ਜਾਂ ਚਾਕਰ ਰਾਮ ਰਸਾਇਣ ਮਾਤਾ, ਰਾਮ ਰਸਾਇਣ ਦੇ ਵਿੱਚ ਐਨ ਪੂਰੀ ਤਰ੍ਹਾਂ ਮਸਤ ਹੋਇਆ ਹੈ, ਜਾਂ ਰਾਮ ਦੇ ਨਾਮ ਰੂਪੀ ਦਵਾਈ ਦੇ ਵਿੱਚ ਜਾਂ ਰਸਾਂ ਦੇ ਘਰ ਦੇ ਵਿੱਚ ਐਨ ਪੂਰੀ ਤਰ੍ਹਾਂ ਮਸਤ ਹੋਇਆ ਹੈ। ਕਹਿੰਦੇ, ਪ੍ਰੇਮ ਰਸਾ ਨਿਧ ਜਾ ਕਉ ਉਪਜੇ, ਛੋਡ ਨ ਕਤਹੂ ਜਾਤਾ। ਰਹਾਉ। ਪ੍ਰੇਮ ਰਸਾ ਨਿਧ, ਪ੍ਰੇਮ ਰਸ ਰੂਪੀ ਜਿਹੜੀ ਨਿਧੀ ਹੈ ਨਾ, ਜਾ ਕਉ ਉਪਜੀ, ਜਿਹੜੇ ਗੁਰਮੁਖ ਗੁਰੂ ਪਿਆਰੇ ਦੇ ਹਿਰਦੇ 'ਚ ਉਪਜੀ ਹੈ, ਜਾਂ ਪ੍ਰੇਮ ਰਸ ਰੂਪੀ ਖਜ਼ਾਨਾ ਜਿਹੜੇ ਗੁਰਮੁਖ ਦੇ ਹਿਰਦੇ ਦੇ ਵਿੱਚ ਉਤਪੰਨ ਹੋਇਆ ਹੈ, ਛੋਡ ਨ ਕਤਹੂ ਜਾਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਹਰੀ ਦਾ ਦਰ ਛੱਡ ਕੇ ਭਾਈ ਕਿਤੇ ਵੀ ਨਹੀਂ ਜਾਂਦਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ।
ਅਠ ਸਠ ਤੀਰਥ ਮੱਜਨ ਕੀਨੋ ਸਾਧੁ ਧੂਰੀ ਨਾਤਾ। ਬੈਠਤ ਹਰ ਹਰ, ਉਹ ਤੇ ਗੁਰਮੁਖ ਗੁਰੂ ਪਿਆਰੇ ਬੈਠਿਆਂ ਵੀ ਹਰੀ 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 ਜਪਦੇ ਰਹਿੰਦੇ ਹਨ। ਸੋਵਤ ਹਰ ਹਰ, ਸੁੱਤਿਆਂ ਵੀ ਹਰੀ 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 ਜਪਦੇ ਹੀ ਰਹਿੰਦੇ ਹਨ। ਅਤੇ ਹਰ ਰਸ ਭੋਜਨ ਖਾਤਾ, ਅਰਥਾਤ ਕਿ ਹਰੀ ਰਸ ਰੂਪੀ ਭੋਜਨ ਖਾਂਦੇ ਨੇ ਉਹ, ਜਾਂ ਫਿਰ ਭੋਜਨ ਛਕਦਿਆਂ ਵੀ ਹਰੀ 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 ਜਪਦੇ ਹੀ ਰਹਿੰਦੇ ਹਨ। ਕਹਿੰਦੇ ਅਠ ਸਠ ਤੀਰਥ ਮੱਜਨ ਕੀਨੋ ਸਾਧੁ ਧੂਰੀ ਨਾਤਾ। ਅਠ ਸਠ ਤੀਰਥ ਮੱਜਨ ਕੀਨੋ, ਮਾਨੋ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ 8 ਔਰ 60 ਭਾਵ 68 ਤੀਰਥਾਂ ਤੇ ਮੱਜਨ ਕੀਤਾ, ਪੁਰਬੀਆਂ ਦਾ ਇਸ਼ਨਾਨ ਕੀਤਾ। ਕਿਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ? ਜਿਹੜੇ ਮਹਾਰਾਜ ਕਹਿੰਦੇ ਸਾਧੁ ਧੂਰੀ ਨਾਤਾ, ਸਾਧੂਆਂ ਦੇ ਚਰਨਾਂ ਦੀ ਧੂੜ ਦੇ ਵਿੱਚ ਨਹਾਤੇ ਨੇ ਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਮਾਨੋ 68 ਤੀਰਥਾਂ ਦੇ ਇਸ਼ਨਾਨ ਦਾ ਫਲ ਮਿਲਿਆ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਬਿਧਾਤਾ। ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਸਫਲ ਜਨਮ ਹਰ ਜਨ ਕਾ ਉਪਜਿਆ, ਅਰਥਾਤ ਕਿ ਉਹਨਾਂ ਹਰੀ ਜਨਾਂ ਦਾ, ਉਹਨਾਂ ਹਰੀ ਦੇ ਦਾਸਾਂ ਦਾ, ਹਰੀ ਦੇ ਸੇਵਕਾਂ ਦਾ ਜਨਮ ਹੀ ਸਫਲਾ ਹੋਇਆ ਹੈ। ਕਿਹਨਾਂ ਦਾ? ਕਹਿੰਦੇ ਜਿਨ ਕੀਨੋ ਸੌਤ ਵਿਧਾਤਾ, ਜਿਨ੍ਹਾਂ ਨੇ ਭਗਤੀ ਕਰਕੇ ਭਗਵਾਨ ਨੂੰ ਸੌਤ ਅਰਥਾਤ ਸੌਂਤਰਾ ਬਣਾ ਦਿੱਤਾ ਵਿਧਾਤਾ ਨੂੰ, ਜਿਨ੍ਹਾਂ ਨੇ ਪੁੱਤਾਂ ਵਾਲਾ ਕਰ ਦਿੱਤਾ। ਜੇ ਭਗਤ ਭਗਤੀ ਨਾ ਕਰਦੇ ਤਾਂ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਭਗਵਾਨ ਨੇ ਸੌਂਤਰਾ ਨਹੀਂ ਸੀ ਹੋਣਾ, ਔਂਤ ਹੀ ਰਹਿਣਾ ਸੀ। ਭਗਤਾਂ ਨੇ ਬੜਾ ਉਪਕਾਰ ਕੀਤਾ ਪਰਮੇਸ਼ਰ ਜੀ ਤੇ ਭਗਤੀ ਕੀਤੀ ਆ ਕੇ ਧਰਤੀ ਧਰਮਸਾਲ ਦੇ ਵਿੱਚ, ਔਰ ਭਗਵਾਨ ਨੂੰ ਪੁੱਤਾਂ ਵਾਲਾ ਬਣਾਇਆ, ਸੌਂਤਰਾ ਬਣਾਇਆ ਹੈ। ਕਹਿੰਦੇ ਸਗਲ ਸਮੂਹ ਲੈ ਉਧਰੈ ਨਾਨਕ ਪੂਰਨ ਬ੍ਰਹਮ ਪਛਾਤਾ। ਸਗਲ ਸਮੂਹ ਲੈ ਉਧਰੇ ਨਾਨਕ, ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਐਸੇ ਭਗਤੀ ਕਰਨੇ ਵਾਲੇ ਜਿਹੜੇ ਭਗਤ ਨੇ, ਮਹਾਰਾਜ ਕਹਿੰਦੇ ਉਹ ਸਾਰੇ ਸਮੂਹ ਲੈ ਕੇ ਧਰਤੀ ਧਰਮਸਾਲ ਤੋਂ ਉੱਧਰ ਗਏ, ਸੰਸਾਰ ਰੂਪੀ ਸਮੁੰਦਰ ਤੋਂ ਉੱਧਰ ਗਏ। ਮਹਾਰਾਜ ਕਹਿੰਦੇ ਉਹ ਕਾਫਲਿਆਂ ਦੇ ਕਾਫਲੇ ਲੈ ਕੇ ਭਗਤਾਂ ਜਨ ਜਿਹੜੇ ਸਨ, ਟੋਲਿਆਂ ਦੇ ਟੋਲੇ ਲੈ ਕੇ ਸੰਸਾਰ ਸਮੁੰਦਰ ਤੋਂ ਉੱਧਰ ਗਏ। ਔਰ ਪਾਤਸ਼ਾਹ ਕਹਿੰਦੇ ਪੂਰਨ ਬ੍ਰਹਮ ਪਛਾਤਾ, ਅਰਥਾਤ ਕਿ ਉਹਨਾਂ ਨੇ ਪੂਰਨ ਪਾਰਬ੍ਰਹਮ ਪਰਮੇਸ਼ਰ ਜੀ ਦੀ ਪਛਾਣ ਕੀਤੀ ਹੈ। ਦੇਵਗੰਧਾਰੀ ਮਹੱਲਾ ਪੰਜਵਾਂ। ਮਾਈ ਗੁਰ ਬਿਨ ਗਿਆਨ ਨਾ ਪਾਈਐ, ਅਨਿਕ ਪ੍ਰਕਾਰ ਫਿਰਤ ਬਿਲਲਾਤੇ, ਮਿਲਤ ਨਹੀਂ ਗੋਸਾਈਆ। ਰਹਾਉ। ਮਾਈ ਗੁਰ ਬਿਨ ਗਿਆਨ ਨ ਪਾਈਆ, ਅਰਥਾਤ ਕਿ ਹੇ ਮੇਰੀ ਮਾਂ ਅਥਵਾ ਹੇ ਭਾਈ, ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਮਹਾਰਾਜ ਕਹਿੰਦੇ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ, ਗਿਆਨ ਪਾਵੀਦਾ ਨਹੀਂ। ਮਹਾਰਾਜ ਕਹਿੰਦੇ ਗਿਆਨ ਦੀ ਪ੍ਰਾਪਤੀ ਦੇ ਲਈ ਲੋਕ ਕੀ ਕੀ ਕਰਦੇ ਨੇ? ਕਹਿੰਦੇ ਅਨਿਕ ਪ੍ਰਕਾਰ ਫਿਰਤ ਬਿਲਲਾਤੇ, ਮਿਲਤ ਨਹੀਂ ਗੋਸਾਈਆ। ਰਹਾਉ। ਅਨੇਕਾਂ ਹੀ ਪ੍ਰਕਾਰਾਂ ਦੇ ਨਾਲ, ਅਨੇਕਾਂ ਵਿਧੀਆਂ ਦੇ ਨਾਲ, ਢੰਗਾਂ ਤਰਕੀਬਾਂ ਦੇ ਨਾਲ ਲੋਕ ਵਿਲਕਦੇ ਫਿਰਦੇ ਨੇ, ਤਰਲੋ ਮੱਛੀ ਹੁੰਦੇ ਫਿਰਦੇ ਨੇ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਮਿਲਤ ਨਹੀਂ ਗੋਸਾਈਆ, ਅਰਥਾਤ ਕਿ ਉਹ ਗੋਸਾਈ ਸ੍ਰਿਸ਼ਟੀ ਦਾ ਸਾਈਂ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਮਿਲਦਾ ਨਹੀਂ। ਸੋ ਰਹਾਉ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਭਰਮਾਈਐ। ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਮੋਹ ਰੋਗ ਸੋਗ ਤਨ ਬਾਧਿਓ, ਮੋਹ ਦੇ ਵਿੱਚ ਗਲਤਾਨ ਹੈ ਜੀਵ, ਰੋਗਾਂ ਔਰ ਸੋਗਾਂ ਦੇ ਵਿੱਚ ਬੱਧਾ ਹੋਇਆ ਹੈ ਤਨ ਜੀਵ ਦਾ। ਮਹਾਰਾਜ ਕਹਿੰਦੇ ਬਹੁ ਜੋਨੀ ਭਰਮਾਈਐ, ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਜੀਵ ਨੂੰ ਭਰਮਾਇਆ ਜਾਂਦਾ ਹੈ। ਕਹਿੰਦੇ ਟਿਕਨ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਟਿਕਨ ਨਾ ਪਾਵੈ ਬਿਨ ਸਤ ਸੰਗਤ, ਸਤ ਸੰਗਤ ਤੋਂ ਬਿਨਾਂ ਮਹਾਰਾਜ ਕਹਿੰਦੇ ਟਿਕਣਾ ਨਸੀਬ ਨਹੀਂ ਹੁੰਦਾ ਜੀਵ ਨੂੰ, ਟਿਕਾ ਨਸੀਬ ਨਹੀਂ ਹੁੰਦਾ, ਸਹਿਜ ਮਿਲਦਾ ਨਹੀਂ, ਅਡੋਲਤਾ ਮਿਲਦੀ ਨਹੀਂ, ਜਿੰਨਾ ਚਿਰ ਸਤਸੰਗ ਨਹੀਂ ਕਰਦਾ। ਸੋ ਕਹਿੰਦੇ ਕਿਸ ਆਗੈ ਜਾਏ ਰੁਆਈਐ, ਆਪਣਾ ਇਹ ਦੁੱਖ ਕਿਹਦੇ ਅੱਗੇ ਜਾ ਕੇ ਰੋਣਾ ਕਰੀਏ ਭਾਈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕਰ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਕਰ ਅਨੁਗ੍ਰਹ ਸੁਆਮੀ ਮੇਰਾ, ਅਰਥਾਤ ਕਿ ਮੇਰਾ ਸੁਆਮੀ ਜੀ, ਮੇਰਾ ਮਾਲਕ ਜੀ, ਜਦੋਂ ਜੀਵਾਂ ਤੇ ਕਿਰਪਾ ਕਰਦਾ ਨਾ, ਗੁਰਮੁਖਾਂ ਗੁਰੂ ਪਿਆਰਿਆਂ ਤੇ ਮਿਹਰ ਕਰਦਾ, ਰਹਿਮਤ ਕਰਦਾ ਹੈ, ਤਾਂ ਫਿਰ ਮਹਾਰਾਜ ਕਹਿੰਦੇ ਸਾਧ ਚਰਨ ਚਿੱਤ ਲਾਈਐ, ਫਿਰ ਸਾਧੂਆਂ ਦੇ ਚਰਨਾਂ ਦੇ ਵਿੱਚ ਚਿੱਤ ਲਾਵੀਦਾ ਭਾਈ, ਸਾਧੂਆਂ ਦੇ ਚਰਨਾਂ 'ਚ ਚਿੱਤ ਜੋੜੀਦਾ ਹੈ। ਔਰ ਇਹਦਾ ਕੀ ਫਲ ਮਿਲਦਾ? ਮਹਾਰਾਜ ਕਹਿੰਦੇ ਸੰਕਟ ਘੋਰ ਕਟੈ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ।
ਸੰਕਟ ਘੋਰ ਕਟੇ ਖਿਨ ਭੀਤਰ, ਇੱਕ ਖਿਣ ਦੇ ਵਿੱਚ ਹੀ ਮਹਾਰਾਜ ਕਹਿੰਦੇ ਅੱਖ ਪਲਕਾਰੇ ਦੇ ਵਿੱਚ ਹੀ ਸਾਧ ਜਨ ਜਿਹੜੇ ਨੇ ਜਾਂ ਪਰਮੇਸ਼ਰ ਜੀ ਜਿਹੜਾ ਹੈ, ਉਹ ਗੁਰਮੁਖਾਂ ਗੁਰੂ ਪਿਆਰਿਆਂ ਦਾ ਭਿਆਨਕ ਸੰਕਟ ਕੱਟ ਦਿੰਦਾ, ਘੋਰ ਸੰਕਟ ਕੱਟ ਦਿੰਦਾ ਹੈ। ਔਰ ਨਾਨਕ ਹਰ ਦਰਸ ਸਮਾਈਐ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਦੇ ਦਰਸ਼ਨਾਂ ਦੇ ਵਿੱਚ ਸਮਾ ਜਾਵੀਦਾ, ਲੀਨ ਹੋ ਜਾਵੀਦਾ ਹੈ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਰਹਾਉ। ਠਾਕੁਰ ਹੋਏ ਆਪ ਦਇਆਲ, ਅਰਥਾਤ ਕਿ ਉਹ ਠਾਕੁਰ ਜੀ, ਮਾਲਕ ਜੀ, ਪ੍ਰਭੂ ਜੀ, ਸੁਆਮੀ ਜੀ ਹੁਣ ਆਪ ਹੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ ਨੇ, ਮਿਹਰਬਾਨ ਤਰਸਵਾਨ ਹੋਏ ਹਨ। ਔਰ ਮਹਾਰਾਜ ਕਹਿੰਦੇ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਰਹਾਉ। ਭਈ ਕਲਿਆਣ, ਸਾਡੀ ਖਲਾਸੀ ਹੋ ਗਈ, ਮੁਕਤੀ ਹੋ ਗਈ ਜਾਂ ਸੁੱਖ ਸ਼ਾਂਤੀ ਵਰਤ ਗਈ ਸਾਡੇ ਹਿਰਦੇ ਦੇ ਵਿੱਚ। ਅਤੇ ਆਨੰਦ ਰੂਪ ਹੋਈ ਹੈ, ਅਰਥਾਤ ਕਿ ਮੈਂ ਜੀਵ ਰੂਪੀ ਇਸਤਰੀ ਆਨੰਦ ਸਰੂਪ ਹੋ ਨਿਬੜੀ। ਅਤੇ ਮਹਾਰਾਜ ਕਹਿੰਦੇ, ਉਬਰੇ ਬਾਲ ਗੋਪਾਲ, ਅਰਥਾਤ ਕਿ ਉਸ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ ਦੇ ਬਾਲਕ ਅਸੀਂ ਉੱਭਰ ਗਏ, ਅਰਥਾਤ ਸੰਸਾਰ ਰੂਪੀ ਸਮੁੰਦਰ ਤੋਂ ਬਚ ਗਏ, ਤਰ ਗਏ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਦੋਏ ਕਰ ਜੋੜ ਕਰੀ ਬੇਨੰਤੀ, ਪਾਰਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਦੋਏ ਕਰ ਜੋੜ ਕਰੀ ਬੇਨੰਤੀ, ਅਰਥਾਤ ਕਿ ਆਪਣੇ ਦੋਵੇਂ ਹੱਥ ਜੋੜ ਕੇ, ਭਾਵ ਨਿਰਮਾਣ ਹੋ ਕੇ, ਹੰਕਾਰ ਰਹਿਤ ਹੋ ਕੇ, ਗੁਰੂਰ ਤੋਂ ਘਮੰਡ ਤੋਂ ਰਹਿਤ ਹੋ ਕੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਕੀਤੀ ਹੈ, ਜੋਦੜੀ ਫਰਿਆਦ ਕਰਨੀ ਕੀਤੀ ਹੈ। ਔਰ ਮਹਾਰਾਜ ਕਹਿੰਦੇ, ਪਾਰਬ੍ਰਹਮ ਮਨ ਧਿਆਇਆ, ਅਰਥਾਤ ਕਿ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਨੂੰ ਅਸੀਂ ਆਪਣੇ ਮਨ ਦੇ ਨਾਲ ਧਿਆਉਣਾ ਕੀਤਾ ਹੈ, ਚੇਤੇ ਕਰਨਾ ਕੀਤਾ ਹੈ। ਕਹਿੰਦੇ, ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਹਾਥ ਦੇ ਰਾਖੇ ਪਰਮੇਸ਼ਰ, ਅਰਥਾਤ ਕਿ ਉਸ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਆਪਣਾ ਨਿੱਜੀ ਹੱਥ ਦੇ ਕੇ ਸਾਡੀ ਰਾਖੀ ਕਰਨੀ ਕੀਤੀ ਹੈ। ਔਰ ਮਹਾਰਾਜ ਕਹਿੰਦੇ, ਸਗਲਾ ਦੁਰਤ ਮਿਟਾਇਆ, ਅਰਥਾਤ ਕਿ ਸਾਡੇ ਅੰਦਰ ਦਾ ਸਾਰਾ ਪਾਪ ਮੇਟ ਦਿੱਤਾ ਪਾਤਸ਼ਾਹ ਜੀ ਨੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ।
ਕਹੋ ਨਾਨਕ ਜਨ ਕੋ ਬਲ ਜਾਈਐ, ਜੋ ਸਭਨਾ ਕਰੈ ਉਧਾਰਾ। ਵਰ ਨਾਰੀ ਮਿਲ ਮੰਗਲ ਗਾਇਆ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਰੂਪੀ ਵਰ ਦੇ ਨਾਲ ਮਿਲ ਕੇ ਜੀਵਾਂ ਰੂਪੀ ਨਾਰੀਆਂ ਨੇ, ਸਤਸੰਗੀ ਜਨਾਂ ਰੂਪੀ ਨਾਰੀਆਂ ਨੇ ਮਹਾਰਾਜ ਕਹਿੰਦੇ ਮੰਗਲ ਗਾਉਣਾ ਕੀਤਾ, ਉਹਦੀ ਖੁਸ਼ੀ ਦਾ ਗੀਤ ਗਾਉਣਾ ਕੀਤਾ। ਜਾਂ ਫਿਰ ਇੰਦਰੀਆਂ ਰੂਪ ਨਾਰੀਆਂ ਨੇ ਮਨ ਆਤਮਨ ਰੂਪ ਹਰੀ ਦੇ ਨਾਲ ਮਿਲ ਕੇ ਉਹਦੀ ਉਸਤਤੀ ਦਾ ਗੀਤ ਗਾਉਣਾ ਕੀਤਾ ਹੈ। ਔਰ ਠਾਕੁਰ ਕਾ ਜੈਕਾਰ, ਅਰਥਾਤ ਕਿ ਉਸ ਮਾਲਕ ਜੀ ਦੀ, ਸੁਆਮੀ ਜੀ ਦੀ ਜਿੱਤ ਦੇ ਨਾਅਰੇ ਮਾਰਨੇ ਕੀਤੇ ਹਨ, ਜੈ ਜੈਕਾਰ ਕਰਨੀ ਕੀਤੀ ਹੈ। ਕਹਿੰਦੇ ਕਹੋ ਨਾਨਕ ਜਨ ਕੋ ਬਲ ਜਾਈਐ, ਜੋ ਸਭਨਾ ਕਰੈ ਉਧਾਰਾ। ਕਹੋ ਨਾਨਕ ਜਨ ਕੋ ਬਲ ਜਾਈਐ, ਕਹਿੰਦੇ ਨੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਜਨ ਕੋ ਬਲ ਜਾਈਏ, ਉਸ ਜਨ ਤੋਂ, ਉਸ ਦਾਸ ਤੋਂ, ਉਸ ਗੁਰਮੁਖ ਗੁਰੂ ਪਿਆਰੇ ਤੋਂ ਬਲਿਹਾਰ ਜਾਈਏ, ਸਦਕੇ ਕੁਰਬਾਨ ਵਾਰਨੇ ਜਾਈਏ। ਜੋ ਸਭਨਾ ਕਰੇ ਉਧਾਰ, ਜਿਹੜਾ ਗੁਰਮੁਖ ਗੁਰੂ ਪਿਆਰਾ, ਜਿਹੜਾ ਹਰੀ ਦਾ ਜਨ ਸਾਰੀ ਸ੍ਰਿਸ਼ਟੀ ਦਾ, ਸਾਰੀ ਕਾਇਨਾਤ ਦਾ, ਸਾਰੇ ਜੀਵਾਂ ਦਾ, ਲੋਕਾਂ ਦਾ ਉਧਾਰ ਕਰ ਦਿੰਦਾ ਹੈ, ਪਾਰ ਉਤਾਰਾ ਕਰ ਦਿੰਦਾ ਹੈ। ਕਹਿੰਦੇ ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕੋ ਬਲ ਜਾਈਐ, ਜੋ ਸਭਨਾ ਕਰੈ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।